ਕਿਹੜੀ ਜਗ੍ਹਾ ਤੋਂ?
ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਤੋਂ ਜੀ।
ਅੱਛਾ, ਤੁਹਾਨੂੰ ਅਸੀਂ ਬੋਡੀ ਸਰਵਿਸ ਪੈਕ ਦਿੱਤਾ ਸੀ, ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਦਿੱਕਤਾਂ ਸੀ?
ਮਿਰਗੀ ਦੇ ਦੌਰੇ ਦੀ ਪ੍ਰੋਬਲਮ ਸੀ।
ਮਿਰਗੀ ਦੇ ਦੌਰੇ ਦੀ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਬਾਰਾਂ ਸਾਲ ਤੋਂ ਜੀ।
ਅੱਛਾ, ਬਾਰਾਂ ਸਾਲ ਤੋਂ। ਤੁਸੀਂ ਕੋਈ ਬਾਰਾਂ ਸਾਲ ਤੋਂ ਇਲਾਜ ਨਹੀਂ ਕਰਵਾਇਆ ਆਪਣਾ?
ਕਰਵਾਇਆ ਸੀ ਜੀ। ਉਹ ਜੀ ਮੈਂ ਗੋਲੀ ਸੁਬਾਹ ਖਾਂਦੀ ਸੀ ਤਾਂ ਨੀਂਦ ਆਉਂਦੀ ਸੀ, ਤਿੰਨ ਟਾਈਮ ਗੋਲੀ ਖਾਣੀ ਸੀ, ਨੀਂਦ ਹੀ ਆਉਂਦੀ ਚੌਵੀ ਘੰਟੇ।
ਅੱਛਾ, ਉਹਦੇ ਨਾਲ ਤੁਹਾਨੂੰ ਨੀਂਦ ਹੀ ਆਈ ਜਾਂਦੀ ਸੀਗੀ।
ਹਾਂਜੀ।
ਅੱਛਾ, ਮਿਰਗੀ ਦੇ ਦੌਰੇ ਦਾ ਕੋਈ ਰਿਜ਼ਲਟ ਨਹੀਂ ਮਿਲ ਰਿਹਾ ਸੀ?
ਨਹੀਂ ਨਹੀਂ ਜੀ, ਉਹਨਾਂ ਨੇ।
ਅੱਛਾ, ਹੁਣ ਤੁਸੀਂ ਆਪਣਾ ਬੋਡੀ ਸਰਵਿਸ ਪੈਕ ਵਰਤਿਆ, ਇਹਦੇ ਨਾਲ ਤੁਹਾਡੀ ਕਿਵੇਂ ਹੈ ਦਿੱਕਤ?
ਜੀ ਮੈਨੂੰ ਦੋ ਹਫ਼ਤੇ 'ਚ ਬੜੀ ਸਰਵਿਸ ਵਰਤਣ ਦਾ ਪਤਾ ਲੱਗ ਗਿਆ ਸੀ, ਦੋ ਹਫ਼ਤੇ 'ਚ ਮੈਂ ਠੀਕ ਹੋਣ ਲੱਗ ਗਈ ਸੀ, ਆਪਣਾ ਵਧੀਆ ਫੀਲ ਕਰਨ ਲੱਗ ਗਈ ਸੀ ਵੀ ਮੈਂ ਠੀਕ ਹਾਂ ਹੁਣ।
ਅੱਛਾ, ਤੁਸੀਂ ਜਿਵੇਂ ਚੱਕਰ ਖਾ ਕੇ ਡਿੱਗ ਪੈਂਦੇ ਸੀਗੇ?
ਹੁਣ ਜੀ ਕਦੇ ਨਹੀਂ ਡਿੱਗੇ, ਮਤਲਬ ਹੁਣ ਚੱਕਰ ਵੀ ਨਹੀਂ ਆਉਂਦਾ, ਸਿਰ ਦਰਦ ਵੀ ਕਦੇ ਨਹੀਂ ਹੋਇਆ, ਕੁਛ ਨਹੀਂ ਹੋਇਆ ਬਾਅਦ 'ਚ ਮੈਨੂੰ ਦੁਬਾਰਾ।
ਅੱਛਾ, ਇੱਕ ਤੁਸੀਂ ਸੁਸਤੀ ਜੀ ਕਹਿੰਦੇ ਸੀ ਬੋਡੀ ਨੂੰ ਰਹਿੰਦੀ ਹੈ।
ਹਾਂਜੀ, ਸੁਸਤੀ ਰਹਿੰਦੀ ਸੀ, ਹੁਣ ਠੀਕ ਆ ਬਿਲਕੁਲ ਜੀ।
ਓਕੇ, ਇੱਕ ਤੁਸੀਂ ਕਹਿੰਦੇ ਸੀ ਵੀ ਮੈਨੂੰ ਲੇਡੀਜ਼ ਪ੍ਰੋਬਲਮ ਸੀ, ਜਿਵੇਂ ਤੁਹਾਨੂੰ ਡੇਟ ਆਈ ਤੋਂ ਜਿਹੜਾ ਪੀਰੀਅਡ ਆਏ ਤੋਂ ਤੁਹਾਨੂੰ ਦਰਦ ਹੁੰਦਾ ਸੀਗਾ।
ਹਾਂਜੀ, ਉਹ ਬਿਲਕੁਲ ਠੀਕ ਆ, ਦਰਦ ਨਹੀਂ ਹੁੰਦਾ ਜੀ।
ਅੱਛਾ, ਲੱਤਾਂ 'ਚ ਦਰਦ ਕਹਿੰਦੇ ਸੀ ਹੁੰਦਾ ਇੱਕ।
ਬਿਲਕੁਲ ਜੀ ਠੀਕ ਆ, ਲੱਤਾਂ ਮਤਲਬ ਸਾਰੇ ਸਰੀਰ ਦੀ ਸਰਵਿਸ ਹੋ ਗਈ ਜਿੱਦਾਂ ਇੱਕ ਤਰ੍ਹਾਂ ਦੀ, ਬਿਲਕੁਲ ਦਰਦ ਨਹੀਂ ਹੁੰਦਾ ਲੱਤਾਂ ਦਾ।
ਓਕੇ, Very good. ਤੁਹਾਨੂੰ ਅੱਜ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ, ਕੋਈ ਵੀ ਤੁਸੀਂ ਅੱਜ ਦਵਾਈ ਨਹੀਂ ਲੈ ਰਹੇ ਹੈਗੇ।
ਨਹੀਂ ਜੀ।
ਤੁਹਾਡਾ ਇਹ ਰਿਜ਼ਲਟ ਦੇਖਣਗੇ ਸੋਸ਼ਲ ਮੀਡੀਆ 'ਤੇ ਭੈਣ ਭਾਈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸਲਾਹ ਦੇਣਾ ਚਾਹੋਗੇ ਬੋਡੀ ਸਰਵਿਸ ਪੈਕ ਬਾਰੇ?
ਮੈਂ ਉਹਨਾਂ ਨੂੰ ਇਹ ਸਲਾਹ ਦੇਵਾਂਗੀ, ਜਦੋਂ ਵੀ ਮੈਨੂੰ ਬਾਰਾਂ ਸਾਲ ਦੀ ਪ੍ਰੋਬਲਮ ਠੀਕ ਹੋ ਗਈ ਤਾਂ ਉਹਨਾਂ ਨੂੰ ਕਿਉਂ ਠੀਕ ਨਹੀਂ, ਬੋਡੀ ਸਰਵਿਸ ਜ਼ਰੂਰ ਵਰਤਣ।
ਠੀਕ ਹੈ ਜੀ।